ਜੀ, ਕੀ ਹਾਲ ਚਾਲ ਨੇ? ਤੇ ਆਜੋ ਮਿੱਤਰੋ, ਅੱਜ ਦੇਖਦੇ ਆਂ ਵੀ ਕਿੱਥੋਂ ਕਿੱਥੋਂ ਭਰਾ ਜੁੜ ਰਹੇ ਆ ਤੇ ਕਿੱਥੇ ਕਿੱਥੇ ਕੀ ਹਾਲਾਤ ਨੇ ਨਾ ਮੌਸਮ ਦੇ। ਆਜੋ, ਆਜੋ, ਆਜੋ ਸੱਜਣੋ ਲਾਈਵ ਤੇ। ਸਾਡੇ ਤਾਂ ਬਹੁਤ ਜ਼ਿਆਦਾ ਐਵੇਂ ਕਹਿ ਦਈਏ ਬਾਰਿਸ਼ ਹੋ ਰਹੀ ਅੱਜ, ਨਜ਼ਾਰੇ ਲਿਆਂਦੇ ਪਏ ਆ। ਦੇਖੋ ਮਿੱਤਰੋ ਮੀਂਹ ਸੱਜਣੋ, ਬਹੁਤ ਘੈਂਟ ਮਾਹੌਲ ਬਣਿਆ ਪਿਆ ਹਨਾ। ਦੇਖੋ ਪੂਰਾ ਹੀ ਮੀਂਹ ਪੈ ਰਿਹਾ। ਸ਼ੇਅਰ ਬਣ ਕੇ ਚੱਲਦੇ ਚੱਲਦੇ ਲਾਈਵ ਨੂੰ ਤੇ ਦੱਸਿਓ ਕਮੈਂਟ ਕਰਕੇ ਵੀ ਕਿੱਥੇ ਕਿੱਥੇ ਅੱਜ ਮੀਂਹ ਪੈ ਰਿਹਾ। ਸਾਡੇ ਤਾਂ ਜਿਵੇਂ ਕਹਿ ਦਈਏ ਬਹੁਤ ਘੈਂਟ। ਲੈ ਵੀ ਮਿੱਤਰੋ, ਕਰ ਦਿਓ ਸ਼ੇਅਰ ਕਰਾਂ ਚੱਲਦੇ ਚੱਲਦੇ ਲਾਈਵ ਨੂੰ ਸੱਜਣੋ, ਸ਼ੇਅਰ ਕਰਿਓ। ਦੇਖੋ ਕਰਾਂ ਮੀਂਹ ਫੁੱਲ ਫੁੱਲ ਜ਼ੋਰਾਂ ਤੇ ਹੋਇਆ ਪਿਆ ਮੀਂਹ ਅੱਜ। ਦੱਸਿਓ ਜੀ ਕਮੈਂਟ ਕਰਕੇ ਕਿੱਥੋਂ ਕਿੱਥੋਂ ਜੁੜ ਰਹੇ ਹੋ। ਛੇ ਜਣੇ ਜੁੜ ਗਏ। ਸ਼ੇਅਰ ਕਰੋ ਭਰਾ ਬਣ ਕੇ ਚੱਲਦੇ ਚੱਲਦੇ ਲਾਈਵ ਨੂੰ ਤੇ ਦੱਸਿਓ ਜਰੂਰ, ਨਾਲ ਦੀ ਨਾਲ ਕਮੈਂਟ ਕਰੀ ਚੱਲੋ ਜੀ ਵੀ ਕਿੱਥੇ ਕਿੱਥੇ ਅੱਜ ਮੌਸਮ ਕਿਵੇਂ ਆ ਹਨਾ। ਸਾਡੇ ਤਾਂ ਪਿੰਡ ਦੇ ਵਿੱਚ ਅੱਜ ਤੀਆਂ ਵੀ ਲੱਗਣੀਆਂ ਸੀ, ਉਹ ਵੀ ਕੈਂਸਲ ਹੋ ਗਈਆਂ ਲਗਭਗ। ਕੈਂਸਲ ਤਾਂ ਹੁਣ ਆਏਂ ਆ, ਜੇ ਮੀਂਹ ਨਾ ਹਟਿਆ ਫਿਰ ਤਾਂ ਕੈਂਸਲ ਹੀ ਨੇ ਹਨਾ ਜੀ। ਦੇਖੋ ਜੀ, ਬਹੁਤ ਘੈਂਟ ਮੀਂਹ ਅੱਜ। ਥੋੜ੍ਹਾ ਜਿਹਾ ਹੋ ਗਿਆ, ਮੱਠਾ ਪੈ ਗਿਆ, ਫਿਰ ਵੀ ਬਹੁਤ ਜ਼ਿਆਦਾ ਪੈ ਰਿਹਾ। ਲਓ, ਧੋ ਤੇ ਦਰਖਤ ਦਰੁਖਤ ਜਿਹੇ ਬਣਾ ਤੇ ਹਰੇ ਭਰੇ ਹਨਾ ਜੀ, ਰੌਣਕਾਂ ਆ ਗਈਆਂ ਫਸਲਾਂ ਤੇ ਔਰ ਰੁੱਖਾਂ ਤੇ। ਲਓ ਵੀ ਮਿੱਤਰੋ, ਸ਼ੇਅਰ ਕਰੀ ਚਲੋ ਚੱਲਦੇ ਚੱਲਦੇ ਲਾਈਵ ਨੂੰ। ਜਿਹੜੇ ਭਰਾ ਅੱਜ ਨਵੇਂ ਆਏ ਆ, ਜਰੂਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਬਚਪਨ ਯਾਦ ਆ ਜਾਂਦਾ ਹਨਾ, ਬਹੁਤ ਮੀਂਹ ਦੇ ਵਿੱਚ ਨਹਾਉਂਦੇ। ਤੇ ਅੱਜ ਕੱਲ੍ਹ ਤਾਂ ਕੋਈ ਗਲੀਆਂ ਦੇ ਵਿੱਚ ਜਿਵੇਂ ਕਹਿ ਦਈਏ ਬੱਚਾ ਵੀ ਨਹੀਂ ਦੀਂਹਦਾ। ਬੱਚੇ ਨਹਾਉਣਗੇ ਵੀ ਕਿੱਥੋਂ, ਕਿਉਂਕਿ ਇਕੱਲੇ ਇਕੱਲੇ ਬੱਚੇ ਨੇ, ਅਗਲਾ ਕਹਿੰਦਾ ਵੀ ਡਿੱਗ ਕੇ ਕਿਤੇ ਊਂ ਨਾ ਲੱਤ ਬਾਂਹ ਤੁੜਾ ਲਿਓ, ਘੂਰ ਲੈਂਦੇ ਆ। ਪਰ ਪਹਿਲਾਂ ਵਾਲੀਆਂ ਗੱਲਾਂ ਨਹੀਂ ਸਮਾਂ ਸੱਜਣੋ। ਪਹਿਲਾਂ ਤਾਂ ਚਾਅ ਚੜ੍ਹ ਜਾਂਦਾ ਸੀ ਲੋਕਾਂ ਨੂੰ ਵੀ ਅੱਜ ਮੀਂਹ ਪੈਂਦਾ ਤੇ ਨਹਾਵਾਂਗੇ। ਪਹਿਲਾਂ ਟਾਇਰ ਮਤਲਬ ਜਿਵੇਂ ਕਹਿ ਦਈਏ ਪਤਾ ਕਰਨ ਲੱਗ ਜਾਂਦੇ ਸੀ ਵੀ ਕਿਹਦੀ ਦੁਕਾਨ ਤੋਂ ਮਿਲਣਗੇ, ਜਿਨ੍ਹਾਂ ਕੋਲੇ ਨਹੀਂ ਹੁੰਦਾ ਸੀ ਨਾ, ਪੁਰਾਣਾ ਟਾਇਰ ਲਿਆ ਕੇ ਡੰਡੇ ਨਾਲ ਭਜਾਉਣੇ, ਉਹ ਗੱਲਾਂ ਬਾਤਾਂ।
ਤੇ ਪਰ ਅੱਜ ਗਲੀਆਂ ਸੁੰਨੀਆਂ, ਇਕੱਲੇ ਇਕੱਲੇ ਲੋਕਾਂ ਦੇ ਜਵਾਕ ਨੇ, ਉਹ ਸਾਰੇ ਬਾਹਰ ਚਲੇ ਗਏ। ਮੇਰੇ ਹਿਸਾਬ ਨਾਲ 99 ਦਾ ਮੇਰਾ ਜਨਮ ਹੈ, ਸਾਡੇ ਜਨਮ ਤੋਂ ਬਾਅਦ ਤਾਂ ਲੋਕ, ਅਸੀਂ ਲਾਸਟ 'ਚ ਖੇਡ ਕੇ ਗਏ ਹੋਵਾਂਗੇ, ਉਸ ਤੋਂ ਬਾਅਦ ਤਾਂ ਲੋਕ ਹਟ ਹੀ ਗਏ ਖੇਡਣੋਂ। ਨਹੀਂ ਤੇ ਸ਼ੇਅਰ ਕਰੋ ਭਰਾ ਬਣ ਕੇ, ਕਿਉਂਕਿ ਹਰੀਆਂ ਭਰੀਆਂ ਫਸਲਾਂ ਹਨਾ, ਦੇਖੋ ਕਿਵੇਂ ਹਵਾ ਦੇ ਨਾਲ ਲਹਿਰਾਉਂਦੀਆਂ ਨੇ। ਲਓ ਮਿੱਤਰੋ, ਕਣੀਆਂ ਬਹੁਤ ਜ਼ਿਆਦਾ ਪੈ ਰਹੀਆਂ ਨੇ, ਘੈਂਟ ਹੋ ਗਿਆ ਮੌਸਮ। ਕਿਆ ਪਤਾ ਨਹੀਂ, ਦੱਸਿਓ ਕਮੈਂਟ ਕਰਕੇ ਜੀ ਕਿੱਥੇ ਕਿੱਥੇ ਅੱਜ ਮੀਂਹ ਪੈ ਰਿਹਾ ਹਨਾ। ਤੇ ਸੱਜਣੋ, ਸਾਡੇ ਤਾਂ ਬਹੁਤ ਘੈਂਟ, ਜਿਵੇਂ ਕਹਿ ਦਈਏ ਨਾ, ਮਾਲਕ ਦੀ ਕਿਰਪਾ ਹੋਈ ਅੱਜ। ਅੱਜ ਅਸਲ ਖੁੱਲ੍ਹ ਕੇ ਬਾਰਿਸ਼ ਪਈ ਆ। ਐਦੋਂ ਪਹਿਲਾਂ ਤਾਂ ਚਲੋ ਥੋੜ੍ਹੀ ਮੋਟੀ ਜਿਹੀ ਪਈ ਆ ਵੀ, ਪਰ ਉਹਨੂੰ ਉਹ ਨਹੀਂ ਕਹਿ ਸਕਦੇ ਵੀ ਖੁੱਲ੍ਹ ਕੇ ਪੈ ਗਈ, ਪਰ ਅੱਜ ਥੋੜ੍ਹੇ ਜਿਹੇ ਨਜ਼ਾਰੇ ਜਿਹੇ ਆ ਗਏ। ਲਓ ਮਿੱਤਰੋ, ਕਰੀ ਚਲੋ ਸ਼ੇਅਰ ਤੇ ਆਜੋ ਭਰਾ ਬਣ ਕੇ ਵੱਧ ਤੋਂ ਵੱਧ ਲਾਈਵ ਤੇ। ਤੇ ਬਾਕੀ ਅੱਜ ਸੱਜਣੋ ਤੁਹਾਨੂੰ ਹੋਰ ਖੁਸ਼ਖਬਰੀ ਦੱਸਦਾ, ਸੰਘੇੜੇ ਪਿੰਡ ਦੇ ਵਿੱਚ ਵੀ ਤੀਆਂ ਨੇ ਤੇ ਸ਼ਾਮ ਨੂੰ ਆਪਾਂ ਉੱਥੇ ਹੋਵਾਂਗੇ ਜੀ। ਤੇ ਉੱਥੇ ਸਾਡੀਆਂ ਭੈਣਾਂ ਵੱਲੋਂ ਸਾਨੂੰ ਕਿਹਾ ਹੋਇਆ ਵੀ ਬਾਈ ਤੁਸੀਂ ਪਹੁੰਚਿਓ, ਤੇ ਅੱਜ ਆਪਾਂ ਸੰਘੇੜੇ ਆਵਾਂਗੇ, ਸ਼ਾਮ ਨੂੰ ਮਿਲਾਂਗੇ। 25 25। ਤੇ ਲਾ ਲਓ ਵੀ ਅੱਗੇ ਨਾ ਕਿੰਨੇ ਸੋਹਣੇ ਗੀਤ ਹੁੰਦੇ ਸੀ ਸਾਡੇ, ਕਿੰਨੇ ਸੋਹਣੇ ਮਿਊਜ਼ਿਕ ਹੁੰਦੇ ਸੀ, ਹੈ ਨਾ, ਕਿਣ ਮਿਣ ਕਣੀਆਂ ਤੇ ਤੁਸੀਂ ਲਾ ਲਓ ਵੀ ਗਾਉਣ ਵਾਲੇ ਵੀ ਯਾਰ ਸਿਰਾ ਕਰਾ ਦਿੰਦੇ ਸੀ ਨਾ, ਕਿੰਨੇ ਸੋਹਣੇ ਸ਼ਬਦ ਹੁੰਦੇ ਸੀ ਉਹਨਾਂ ਦੇ। ਜਿਵੇਂ ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਹੈ ਨਾ। ਨਛੱਤਰ ਸੱਤਾ ਜੀ ਦੀ ਆਵਾਜ਼ 'ਚ ਦੇਖੋ ਕਿੰਨਾ ਸੋਹਣਾ ਗਾਣਾ ਸੀ। ਸਾਉਣ ਮਹੀਨਾ ਬਲਕਿ ਬਹੁਤ, ਹੈ ਨਾ, ਜਿਵੇਂ ਕਹਿ ਦਈਏ ਇਹ ਮਹੀਨਾ ਭੈਣਾਂ ਤੇ ਭਰਾਵਾਂ ਦੇ ਅਸਲ ਪਾਕ ਪਵਿੱਤਰ ਲਈ ਚੰਗਾ। ਸਾਉਣ ਦੇ ਸੰਧਾਰੇ ਜਾਂਦੇ ਨੇ, ਹੈ ਨਾ, ਭਰਾ ਆਪਣੀਆਂ ਭੈਣਾਂ ਨੂੰ ਲੈ ਕੇ। ਵੀ ਝੜੀਆਂ ਵੀ ਸਾਉਣ ਦੀਆਂ ਜਿਵੇਂ ਕਹਿ ਦਈਏ ਚੰਗੀਆਂ ਨੇ, ਹੈ ਨਾ, ਤੇ ਝੜੀਆਂ ਲੱਗਦੀਆਂ ਸਾਉਣ 'ਚ ਹੁੰਦੀ ਤੇ ਅੱਗੇ ਆਹ ਦਿਨਾਂ ਦੇ ਵਿੱਚ ਰੁੱਖ ਹੁੰਦੇ ਆ ਬਹੁਤ ਜ਼ਿਆਦਾ, ਜਿਵੇਂ ਕਹਿ ਦਈਏ ਸੌਖੇ ਚੱਲ ਪੈਂਦੇ ਆ। ਫੁੱਲ ਬੂਟੇ ਆਪਾਂ ਲਾਉਣੇ ਆ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਬਹੁਤ ਸੌਖੇ ਜਿਹੇ ਤਰੀਕੇ ਨਾਲ ਚੱਲ ਪੈਂਦੇ ਆ। ਜ਼ਿਆਦਾ ਮਤਲਬ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ, ਜ਼ਿਆਦਾ ਉਹਨਾਂ ਦੇ ਵਿੱਚ ਖਾਦਾਂ ਪਾਉਣ ਦੀ ਲੋੜ ਨਹੀਂ ਪੈਂਦੀ, ਹੈ ਨਾ, ਜ਼ਿਆਦਾ ਜਿਵੇਂ ਕਹਿ ਦਈਏ ਪਾਣੀ ਪਾਉਣ ਦੀ ਲੋੜ ਵੀ ਨਹੀਂ ਪੈਂਦੀ। ਵੀ ਤਾਂ ਹੀ ਸਾਉਣ ਦੇ ਵਿੱਚ ਰੁੱਖ ਜ਼ਿਆਦਾ ਲਾਏ ਜਾਂਦੇ ਆ। ਤੇ ਜਿਹੜਿਆਂ ਭਰਾਵਾਂ ਨੇ ਰੁੱਖ ਲਾਉਣੇ ਆ ਪਿੰਡਾਂ ਦੇ ਵਿੱਚ, ਅਸੀਂ ਵੀ ਉਪਰਾਲਾ ਕਰ ਰਹੇ ਹਾਂ ਜੀ, ਅਸੀਂ ਵੀ ਹੋਰ ਲਾ ਰਹੇ ਹਾਂ ਬਹੁਤ ਜ਼ਿਆਦਾ ਰੁੱਖ। ਤੇ ਇਹ ਦਿਨਾਂ ਦੇ ਵਿੱਚ ਨਾ ਮਿਹਨਤ ਬਹੁਤ ਘੱਟ ਭਾਲਦਾ ਕੋਈ ਵੀ ਬੂਟਾ, ਬਹੁਤ ਵਧੀਆ, ਮਤਲਬ ਜਿਵੇਂ ਕਹਿ ਦਈਏ ਇਹ ਪ੍ਰਫੁੱਲਤ ਰੁੱਤ ਹੁੰਦੀ ਬੂਟਿਆਂ ਵਾਸਤੇ, ਰੁੱਖਾਂ ਵਾਸਤੇ, ਹੈ ਨਾ। ਮਾੜੀ ਮੋਟੀ ਬਿਮਾਰੀ ਹੁੰਦੀ ਹੈ ਜਿਹੜੀ, ਉਹ ਵੈਸੇ ਹੀ ਧੋਤੀ ਜਾਂਦੀ ਹੈ ਪਾਣੀ ਨਾਲ।
ਹੈ ਨਾ। ਕੁਦਰਤੀ ਪਾਣੀ ਆ, ਫਿਰ ਵੀ ਕਿੰਨਾ ਤੁਸੀਂ ਲਾ ਲਓ ਵੀ ਅੱਧੇ ਲੋਕਾਂ ਦੇ ਦੁੱਖ ਤੋੜ ਦਿੰਦਾ। ਤਾਂ ਹੀ ਜਿੰਨੇ ਮਰਜ਼ੀ ਲੋਕ ਏਸੀ ਲਾ ਲੈਣ, ਹੈ ਨਾ, ਸਿਆਲਾਂ ਦੇ ਵਿੱਚ ਹੀਟਰ ਲਾ ਲੈਣ, ਅਤੇ ਪਰ ਜਿਹੜਾ ਕੁਦਰਤ ਨੂੰ ਚੰਗਾ ਲੱਗਦਾ ਉਹ ਦੇਖੋ ਹੈ ਨਾ, ਉਹ ਹਰ ਇੱਕ ਨੂੰ ਚੰਗਾ ਲੱਗਦਾ। ਲੋਕ ਬਹੁਤ ਕੁਦਰਤ ਦੇ ਹੁਣ ਜਿਵੇਂ ਕਹਿ ਦਈਏ ਖਿਲਾਫ ਨੇ, ਗਰਮੀ ਦੇ ਵਿੱਚ ਏਸੀ ਭਾਲਦੇ ਆ, ਪਰ ਇਹ ਰੁੱਤਾਂ ਵੀ ਸੱਜਣੋ ਜਿਵੇਂ ਕਹਿ ਦਈਏ ਵੀ ਇੱਕ ਪੰਜਾਬ ਦੇ ਵਿੱਚ ਹੀ ਨੇ, ਹੈ ਨਾ। ਵੀ ਤਾਂ ਹੀ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਹੈ। 12 ਮਹੀਨੇ 30 ਦਿਨ ਹਰੇਕ ਰੁੱਤ ਦੇ ਹਿਸਾਬ ਨਾਲ ਇੱਥੇ ਫਸਲਾਂ ਹੁੰਦੀਆਂ ਨੇ, ਹੈ ਨਾ। ਅਤੇ ਹੁਣ ਝੋਨਾ ਦੇਖ ਲਓ ਟਹਿਕਦਾ ਖੇਤਾਂ ਦੇ ਵਿੱਚ ਲਹਿਰਾਉਂਦਾ, ਹੈ ਨਾ। ਅਤੇ ਇਹ ਤੋਂ ਲਾ ਲਓ ਪਹਿਲਾਂ ਨਰਮੇ ਹੁੰਦੇ ਸੀ ਇਹ ਦਿਨਾਂ ਦੇ ਵਿੱਚ, ਅਤੇ ਮਤਲਬ ਵੀ ਪੰਜਾਬ ਸੋਨੇ ਦੀ ਚਿੜੀ ਇਸੇ ਕਰਕੇ ਆ ਕਿਉਂਕਿ ਹਰ ਇੱਕ ਰੁੱਤ ਦੇ ਹਿਸਾਬ ਦੇ ਨਾਲ ਇੱਥੋਂ ਦਾ ਕਿਸਾਨ ਖੇਤਾਂ ਦੇ ਵਿੱਚ ਸੋਨਾ ਪੈਦਾ ਕਰ ਸਕਦਾ। ਸੋਨਾ ਬਸ ਇਸੇ ਨੂੰ ਕਿਹਾ ਜਾਂਦਾ ਸੀ ਕਿਉਂਕਿ ਜਦੋਂ ਫਸਲਾਂ ਚੰਗੇ ਰੇਟ 'ਚ ਵਿਕ ਜਾਣ ਅਤੇ ਇੱਕ ਉਹ ਮਤਲਬ ਜਿਵੇਂ ਕਹਿ ਦਈਏ ਹੈ ਨਾ ਵੀ ਹੱਥ 'ਚ ਛਮਾਹੀ ਸਾਲਾਨਾ ਜਿਹੜਾ ਆਉਂਦਾ ਉਹ ਫਿਰ ਸੋਨਾ ਹੀ ਹੁੰਦਾ, ਜਦੋਂ ਕਿ ਪੂੰਜੀ ਹੱਥ ਦੇ ਨੂੰ ਲੱਗਦੀ ਹੈ ਨਾ, ਮਿਹਨਤ ਦੀ ਪੂੰਜੀ ਹੁੰਦੀ ਆ। ਅਤੇ ਤਾਂ ਕਰਕੇ ਜਿਹੜੇ ਨਜ਼ਾਰੇ ਪੰਜਾਬ ਦੇ ਵਿੱਚ ਨੇ ਉਹ ਪੰਜਾਬ ਦੇ ਵਿੱਚ ਹੀ ਨੇ ਸੱਜਣੋ, ਹੋਰ ਨਹੀਂ ਮਤਲਬ ਕਿਤੇ ਵੀ ਆਪਾਂ ਨੂੰ ਜਿਵੇਂ ਕਹਿ ਦਈਏ ਮਿਲ ਸਕਦੇ, ਹੈ ਨਾ। ਚਾਹੇ ਲੱਖ ਫੋਰਨ ਕੰਟਰੀਆਂ 'ਚ ਆਪਣੇ ਵਾਲੇ ਫਿਰਦੇ ਆ, ਪਰ ਜੇ ਇੱਥੋਂ ਨਾਲ ਕੰਪੈਰੀਜ਼ਨ ਕਰਨ ਉੱਥੋਂ ਦਾ ਨਹੀਂ ਹੋ ਸਕਦਾ, ਹੈ ਨਾ। ਜ਼ਰੂਰ ਆ ਉੱਥੇ ਇਨਸਾਨੀਅਤ ਦੀ ਕਦਰ ਹੈ, ਅਤੇ ਪਰ ਜੇ ਓਨੀ ਮਿਹਨਤ ਬੰਦਾ ਉਰੇ ਕਰੇ, ਪੰਜਾਬ ਦੇ ਵਿੱਚ ਕਰੇ, ਤਾਂ ਇੱਥੇ ਵੀ ਉਹਨਾਂ ਦੀ ਕੈਨੇਡਾ ਅਮਰੀਕਾ। ਕਿਉਂਕਿ 25-30 ਲੱਖ ਲਾ ਕੇ ਜਿਹੜਾ ਭਰਾ ਜਾਂਦਾ, ਅਤੇ ਤੁਸੀਂ ਇਹ ਦੇਖੋ ਵੀ ਓਨੇ ਦੇ ਵਿੱਚ ਤਾਂ ਇੱਥੇ ਵੀ ਬਿਜ਼ਨਸ ਬਹੁਤ ਚੰਗਾ ਚਲਾਇਆ ਜਾ ਸਕਦਾ ਜੇਕਰ ਕੋਈ ਚਾਹੇ, ਹੈ ਨਾ। ਪਰ ਇੱਥੇ ਬਾਈ ਆਪਾਂ ਨੇ ਡੱਕਾ ਨਹੀਂ ਤੋੜਨਾ, ਹੈ ਨਾ। ਅਤੇ ਹੁਣ ਬਹੁਤ ਭਰਾ ਨੇ ਜਿਹੜੇ ਉੱਧਰੋਂ ਕਹਿੰਦੇ ਆ ਵੀ ਸਾਨੂੰ ਕੰਮ ਨਹੀਂ ਮਿਲਦਾ, ਅਤੇ ਕੰਮ ਜੇ ਕਾਰਨ ਇਹ ਹੁੰਦਾ ਜੀ ਕਰਨ ਵਾਲੇ ਨੂੰ ਕੋਈ ਕੰਮ ਦੀ ਘਾਟ ਨਹੀਂ, ਹੈ ਨਾ। ਜੇ ਕੋਈ ਚਾਹੇ ਤਾਂ ਉਹ ਇੱਥੇ ਵੀ ਕੰਮ ਕਰ ਸਕਦਾ, ਬਹੁਤ ਕੰਮ ਨੇ ਯਾਰ, ਹੈ ਨਾ। ਪਰ ਕਾਰਨ ਇਹ ਵੀ ਜਿੰਨੀ ਤਰਜੀਹ ਆਪਾਂ ਉੱਥੇ ਕੰਮ ਨੂੰ ਦਿੰਦੇ ਹਾਂ, ਉੱਥੇ ਆਪਾਂ ਨੂੰ ਪਤਾ ਹੁੰਦਾ ਵੀ ਬਾਈ 25 ਲੱਖ ਲਾ ਕੇ ਆਏ ਹਾਂ, ਘਰ ਬਾਰ ਛੱਡ ਕੇ ਆਏ ਹਾਂ, ਤਾਂ ਉੱਥੇ ਫਿਰ ਬੰਦਾ ਕਰਦਾ। ਪਰ ਇੱਥੇ 25 ਲੱਖ ਲਾਉਣ ਦੀ ਲੋੜ ਨਹੀਂ, ਜੇ ਕਿਸੇ ਬੰਦੇ ਨੇ ਕੰਮ ਕਰਨਾ ਤਾਂ ਉਹ ਵੈਸੇ ਵੀ ਕਰ ਸਕਦਾ ਯਾਰ, ਹੈ ਨਾ। ਅਤੇ ਉਹ 25 ਲੱਖ ਦਾ ਵਿਆਜ ਖਾਵੇ ਅਤੇ ਦੇਖੋ ਕਿੱਥੇ ਗੱਲ ਜਾਂਦੀ ਆ। ਸੋ ਚਲੋ thank you ਭਰਾਵੋ, ਮੈਂ ਤਾਂ ਇਹ ਤੁਹਾਡੇ ਨਾਲ ਇਹੀ ਸਾਂਝਾ ਕਰਨਾ ਸੀ ਵੀ ਸਾਡੇ ਪਿੰਡ ਨਾਲ ਅੱਜ ਬਹੁਤ ਘੈਂਟ ਮੀਂਹ ਪਿਆ। ਅਤੇ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਓ, ਜਿੰਨੇ ਵੀ ਭਰਾ ਜੁੜਨਗੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਜੀ ਆਪਣੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਕਿੱਥੇ ਕਿੱਥੇ ਅੱਜ ਮੀਂਹ ਪੈ ਰਿਹਾ। ਸੋ ਜਿੰਨੇ ਵੀ ਭਰਾ ਜੁੜੇ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ। ਸੋ ਜਿੰਨੇ ਵੀ ਭਰਾ ਮੇਰੇ ਨਾਲ ਅੱਜ ਜੁੜੇ ਆ, ਧੰਨਵਾਦ ਜੀ।